ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ। ਇਹ ਆਪਣੇ ਕੋਲੇ ਆ ਗਏ ਜੀ ਮੈਚਿੰਗ ਸੂਟ। ਮੈਚਿੰਗ ਸੂਟ ਇਹ ਪ੍ਰਿੰਸੈਸ ਦੇ ਰਹਿਣਗੇ ਜੀ, ਜਿਹਦੇ ਵਿੱਚ ਸ਼ੈਡੋ ਪ੍ਰਿੰਟ ਵਾਲੀ ਬਾਟਮ ਰਹੂਗੀ, ਪ੍ਰਿੰਟਡ ਸ਼ਰਟ ਰਹੂਗੀ, ਵਿਦਆਊਟ ਦੁਪੱਟਾ ਹੋਊਗਾ ਜੀ। ਕੱਟ ਹੈਗੀ ਹੈ ਜਿਹੜੀ ਉਹ ਇਹਨਾਂ ਦੀ 2.5 2.5 ਦੀ ਹੁੰਦੀ ਹੈ। 2.5 ਮੀਟਰ ਦੀ ਸ਼ਰਟ ਮਿਲਦੀ ਹੈ ਜੀ, 2.5 ਮੀਟਰ ਦੀ ਹੀ ਇਸ ਦੀ ਬਾਟਮ ਮਿਲਦੀ ਹੈ। ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਹੁੰਦੇ ਨੇ ਜੀ ਇਹ। ਇਹ ਆਪਣੇ ਕੋਲੇ ਆ ਗਿਆ ਜੀ ਫਸਟ ਕਲਰ। ਫਸਟ ਕਲਰ ਆ ਗਿਆ ਜੀ ਸਕਾਈ ਫਰੋਜੀ ਜਿਹਾ ਆ ਗਿਆ ਤੇ ਇਸ ਦੀ ਰਹੂਗੀ ਸ਼ਰਟ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹ ਪੱਕੇ ਰੰਗਾਂ ਦੇ ਸੂਟ ਹੁੰਦੇ ਆ ਜੀ, ਲੁੱਕ ਬਹੁਤ ਸੋਹਣੀ ਆਉਂਦੀ ਹੈ। ਇਸ ਨੂੰ ਤੁਸੀਂ ਜਿੰਨਾ ਮਰਜ਼ੀ ਵਧੀਆ ਬਣਾ ਸਕਦੇ ਹੋ। ਇਸ ਦੇ ਵਿੱਚ ਸੈਕਿੰਡ ਕਲਰ ਹੈਗਾ ਜਿਹੜਾ, ਉਹ ਆਪਣੇ ਕੋਲੇ ਨਿਊਨ ਕਲਰ ਆਊਗਾ ਜੀ। ਇਹ ਵਾਲਾ ਸੈਕਿੰਡ ਕਲਰ ਇਸ ਦੇ ਵਿੱਚ ਨਿਊਨ ਕਲਰ ਰਹੂਗਾ ਜੀ। ਤੇ ਔਰ ਅਗਲਾ ਕਲਰ ਹੈਗਾ ਜਿਹੜਾ, ਉਹ ਇਸ ਦਾ ਰਹੂਗਾ ਜੀ ਪੈਰਟ ਕਲਰ। ਇਹ ਪੈਰਟ ਕਲਰ ਰਹੂਗਾ ਜੀ, ਇਹ ਨਿਊਨ ਕਲਰ ਰਹੂਗਾ ਤੇ ਇਹ ਫਰੋਜੀ ਰਹੂਗਾ ਜੀ। ਪ੍ਰਾਈਸ ਹੈਗਾ ਜਿਹੜਾ ਉਹ ਇਸ ਦਾ ਰਹੂਗਾ ਜੀ 700 ਰੁਪਏ ਓਨਲੀ। ਸਿਰਫ 700 ਦੇ ਵਿੱਚ ਤੁਹਾਨੂੰ ਇਹ ਸ਼ਾਪ ਤੋਂ ਮਿਲੂਗਾ ਆਪਣੇ ਕੋਲੋਂ ਤੇ 750 ਰੁਪਏ ਤੁਹਾਨੂੰ ਇਹ ਮੀਨਸ 750 ਦਾ ਤੁਹਾਡੇ ਘਰੇ ਪਹੁੰਚ ਜੂਗਾ ਜੀ। ਜਿਨ੍ਹਾਂ ਨੇ ਘਰੇ ਮੰਗਾਉਣੇ ਨੇ, 750 ਰੁਪਏ ਦੇ ਵਿੱਚ ਤੁਹਾਡੇ ਕੋਲੇ ਘਰ ਪਹੁੰਚ ਜੂਗਾ ਜੀ ਤੇ 700 ਦਾ ਸ਼ਾਪ ਪ੍ਰਾਈਸ ਹੈ ਜੀ। 50 ਰੁਪਏ ਤੁਹਾਨੂੰ ਕੋਰੀਅਰ ਦੇ ਲੱਗਣਗੇ। ਇਹਨਾਂ ਵਿੱਚ ਇਨਰ ਲਾਉਣ ਦੀ ਕੋਈ ਲੋੜ ਨਹੀਂ ਜੀ। ਸੈਕਿੰਡ ਆ ਗਿਆ ਜੀ ਆਪਣੇ ਕੋਲੇ ਆਹ ਡਿਜ਼ਾਈਨ, ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆ। ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਫੋਨ ਨੰਬਰ ਹੈਗਾ ਜੀ ਆਪਣਾ 9417459707। ਇਸ ਤੇ ਤੁਸੀਂ ਮੈਸੇਜ ਕਰਕੇ ਆਪਣੇ ਤੋਂ ਪੁੱਛ ਸਕਦੇ ਹੋ ਜੀ ਰੇਟ ਜਿਹੜਾ ਸੈੱਟ ਵਾਈਜ਼ ਰਹੂਗਾ।
ਇਹ ਆ ਗਿਆ ਜੀ ਆਪਣਾ ਪ੍ਰਿੰਸੈਸ ਦਾ, ਤੁਹਾਨੂੰ ਦਿਖਾਉਂਦੇ ਆ ਕਿ ਇਹ ਬਣੂਗਾ ਕਿਵੇਂ। ਇਹ ਨਾ ਰੋਲ ਤੇ ਉਲਟਾ ਚੜਿਆ ਹੋਇਆ ਜੀ, ਇਸ ਤਰ੍ਹਾਂ ਬਣੂਗਾ ਇਹ ਸੂਟ। ਇਹ ਆਲ ਓਵਰ ਹੈ ਜੀ। ਪਹਿਲਾਂ ਵਾਲੇ ਸੂਟ ਸੀਗੇ ਜਿਹੜੇ ਆਪਣਾ ਪਹਿਲਾ ਸੈੱਟ ਦਿਖਾਤਾ ਆਪਾਂ ਨੇ, ਉਹ ਤੁਹਾਨੂੰ ਮੈਚਿੰਗ ਸੀਗਾ, ਪ੍ਰਾਈਸ ਸੇਮ ਰਹੂਗਾ ਜੀ। ਇਹ ਆਲ ਓਵਰ ਰਹੂਗਾ ਜੀ। ਆਲ ਓਵਰ ਦਾ ਵੀ ਪ੍ਰਾਈਸ ਆਪਣੇ ਕੋਲੇ 700 ਰੁਪਏ ਹੀ ਹੈ ਤੁਹਾਡੇ ਲਈ। 700 ਰੁਪਏ ਆਲ ਓਵਰ ਦਾ ਪ੍ਰਾਈਸ ਰਹੂਗਾ ਜੀ, 750 ਰੁਪਏ ਤੁਹਾਨੂੰ ਘਰੇ ਮਿਲੂਗਾ ਜੀ ਇਹ ਸੂਟ। ਇਸ ਦੇ ਵਿੱਚ ਜਿਹੜਾ ਕਲਰ ਤੁਹਾਨੂੰ ਦਿਸ ਰਿਹਾ ਨਾ, ਲਗਭਗ ਇੱਕੋ ਜਿੰਨਾ ਹੀ ਕਲਰ ਹੈਗਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਅਗਲਾ। ਅਗਲਾ ਵੀ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਕਿਉਂਕਿ ਇਸ ਦੇ ਵਿੱਚ ਕਲਰ ਹੈ ਨਾ ਜਿਹੜਾ ਕਲੀਅਰ ਨਹੀਂ ਹੋ ਰਿਹਾ ਜੀ। ਅਗਲਾ ਕਲਰ ਵੀ ਤੁਹਾਨੂੰ ਆਪਾਂ ਖੋਲ ਕੇ ਦਿਖਾਉਂਦੇ ਆ, ਕਿਉਂਕਿ ਕਲਰ ਇਹਦੇ ਸਾਰੇ ਸੋਹਣੇ ਨੇ ਜੀ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਬਹੁਤ ਸੋਹਣਾ ਹੈ। ਜਿਹੜਾ ਪ੍ਰਾਈਸ ਤੁਹਾਨੂੰ ਆਪਾਂ ਦੇ ਦਾਂਗੇ, ਤੁਹਾਨੂੰ ਕਿਤੋਂ ਨਹੀਂ ਮਿਲੂਗਾ ਜੀ। ਤੁਸੀਂ ਕਿਤੇ ਮਰਜ਼ੀ, ਕਿਸੇ ਸ਼ਾਪ ਤੇ ਮਰਜ਼ੀ ਜਾਇਓ ਜੀ, ਕਿਤੋਂ ਨਹੀਂ ਤੁਹਾਨੂੰ ਆਪਣੇ ਵਾਲਾ ਪ੍ਰਾਈਸ ਮਿਲੂਗਾ ਜੀ। ਆ ਦੇਖੋ ਜੀ, ਸੈਕਿੰਡ ਕਲਰ ਆ ਗਿਆ। ਜਿਵੇਂ ਉਹਦੇ ਵਿੱਚ ਰਸਟ ਜਿਹਾ ਕਲਰ ਸੀ ਨਾ, ਔਰੇਂਜ ਜਿਹਾ, ਔਰ ਇਸ ਦੇ ਵਿੱਚ ਆ ਗਿਆ ਜੀ ਫਰੋਜੀ ਕਲਰ ਆ ਗਿਆ, ਸਕਾਈ ਜਿਹਾ ਕਲਰ ਜ਼ਿਆਦਾ ਆ ਗਿਆ ਇਸ ਦੇ ਵਿੱਚ। ਤੁਸੀਂ ਸਕਰੀਨਸ਼ਾਟ ਲੈਣਾ ਤੇ ਆਪਾਂ ਨੂੰ ਸੈਂਡ ਕਰਨਾ ਜੀ। ਔਰ ਤੁਹਾਨੂੰ ਅਗਲਾ ਕਲਰ ਵੀ ਦਿਖਾਉਂਦੇ ਹਾਂ ਇਸ ਦਾ। ਕਲਰ ਬਹੁਤ ਸੋਹਣੇ ਨੇ, ਸਾਰੇ ਕਲਰ ਹੀ ਬਹੁਤ ਪਿਆਰੇ ਨੇ ਇਸਦੇ। ਔਰ ਅਗਲਾ ਕਲਰ ਵੀ ਬਹੁਤ ਪਿਆਰਾ ਜੀ। ਅਗਲਾ ਕਲਰ ਆ ਗਿਆ ਜੀ ਮਹਿੰਦੀ। ਦੇਖੋ ਕਲਰ ਕੰਟਰਾਸਟ, ਦੇਖੋ ਜੀ ਕਲਰ ਕੰਟਰਾਸਟ ਕਿੰਨਾ ਵਧੀਆ, ਬਹੁਤ ਸੋਹਣਾ। ਇਸ ਦਾ ਤੀਜਾ ਕਲਰ ਆ ਗਿਆ ਜੀ। ਇਹ ਆਲ ਓਵਰ ਸੂਟ ਰਹਿਣਗੇ ਜੀ। ਇਹਨਾਂ ਦੀ ਕੱਟ ਹੈ ਜਿਹੜੀ ਉਹ 5 ਮੀਟਰ ਰਹੂਗੀ ਜੀ, ਪੂਰਾ 5 ਮੀਟਰ ਕੱਟ ਹੈਗੀ ਜਿਹੜਾ ਉਹ ਤੁਹਾਨੂੰ ਮਿਲੂਗੀ ਜੀ ਆਪਣੇ ਕੋਲ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਇਹਦੇ ਵਿੱਚ ਇੱਕ ਰੋਲ ਤੇ ਤਿੰਨ ਸੂਟ ਨੇ ਜੀ। ਇਹ 15 ਮੀਟਰ ਦਾ ਥਾਨ ਹੁੰਦਾ ਜੀ, ਆਲ ਓਵਰ ਵਾਲਾ ਥਾਨ ਹੁੰਦਾ ਜਿਹੜਾ ਉਹ 15 ਮੀਟਰ ਦਾ ਹੁੰਦਾ। ਜਿਹੜੇ ਮੈਚਿੰਗ ਵਾਲੇ ਹੁੰਦੇ ਨੇ ਉਹ ਦੋ ਦੋ ਸੂਟ ਹੁੰਦੇ ਨੇ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਵਿਦ ਦੁਪੱਟਾ। ਇਹ ਆਪਣੇ ਕੋਲੇ ਇੱਕ ਇੱਕ ਤੇ ਦੋ ਦੋ ਜੇ ਰਹਿ ਗਏ ਸੀਗੇ, ਤੁਹਾਨੂੰ ਆਪਾਂ ਤਾਂ ਕਰਕੇ ਦਿਖਾਉਣ ਲੱਗੇ ਆ ਜੀ।
ਇਹ ਆਪਣੇ ਕੋਲੇ ਆ ਗਿਆ ਜੀ ਪੈਰਟ ਕਲਰ। ਪੈਰਟ ਕਲਰ, ਇਹ ਆਲ ਓਵਰ ਸੂਟ ਰਹੂਗਾ ਜੀ। ਬਹੁਤ ਸੋਹਣਾ ਸਟੱਫ ਹੈ, ਸਟੱਫ ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਸੌਫਟ। ਇਹਦੇ ਨਾਲ ਰਹੂਗਾ ਜੀ ਮਸਲੀਨ ਦਾ ਦੁਪੱਟਾ। ਇਸ ਦੇ ਨਾਲ ਰਹੂਗਾ ਜੀ ਮਸਲੀਨ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਕੱਟ ਹੈ ਜਿਹੜੀ ਉਹ 2.5 ਮੀਟਰ ਰਹੂਗੀ ਜੀ ਦੁਪੱਟੇ ਦੀ। ਕਲਰ ਇਹਦੇ ਬਹੁਤ ਸੋਹਣੇ ਨੇ ਜੀ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਹਿੱਟ ਹੈ ਜੀ। ਇਹ ਡਿਜ਼ਾਈਨ ਆਪਣੇ ਕੋਲੇ ਮਸਲੀਨ ਦੁਪੱਟੇ 'ਚ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਇਹ ਆਪਣੇ ਕੋਲੇ ਮਸਲੀਨ ਦੁਪੱਟੇ ਨਾਲ ਵੀ ਆ, ਪਿਓਰ ਦੁਪੱਟੇ ਨਾਲ ਬੁਟੀਕ ਪੀਸ ਦੇ ਵਿੱਚ ਵੀ ਹੈਗਾ ਆਪਣੇ ਕੋਲੇ ਆਹ ਡਿਜ਼ਾਈਨ, ਜਿਹਦੇ ਵਿੱਚ ਮਤਲਬ ਕਿ ਵਿਚਾਲੇ ਪੈਨਲ ਵਰਕ ਆ ਜਾਊਗਾ ਜੀ, ਫਲਾਰ ਆ ਜਾਣਗੇ। ਇਹਦੀ ਕੱਟ ਹੈਗੀ ਹੈ ਜਿਹੜੀ ਉਹ 5 ਮੀਟਰ ਰਹੂਗੀ ਜੀ। ਸੈਕੰਡ ਕਲਰ ਆ ਗਿਆ ਜੀ ਇਸ ਦੇ ਵਿੱਚ ਮਜੈਂਟਾ, ਮਜੈਂਟਾ ਕਲਰ। ਮਜੈਂਟਾ ਕਲਰ ਵੀ ਬਹੁਤ ਪਿਆਰਾ ਜੀ, ਬਹੁਤ ਸੋਹਣਾ ਕਲਰ ਹੈਗਾ ਮਜੈਂਟਾ ਵੀ। ਬਟ ਕਲਰ ਇਸ ਦੇ ਵਿੱਚ ਸ਼ਾਇਦ ਦੋ ਹੀ ਹੋਣਗੇ, ਦੋ ਹੀ ਕਲਰ ਨੇ। ਹਾਂਜੀ, ਇਹ ਮਜੈਂਟਾ ਕਲਰ ਆ ਗਿਆ ਜੀ। ਕਲਰ ਬਹੁਤ ਪਿਆਰਾ ਜੀ। ਮਸਲੀਨ ਦੇ ਦੁਪੱਟੇ ਵਾਲੇ ਸੂਟ ਨੇ ਜਿਹੜੇ, ਇਹਨਾਂ ਦਾ ਪ੍ਰਾਈਸ 1200 ਰੁਪਏ ਰਹੂਗਾ ਜੀ ਓਨਲੀ। ਸਿਰਫ 1200 ਦੇ ਵਿੱਚ ਮਿਲੂ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਜੀ, ਜਿਹਦੇ ਨਾਲ 5 ਮੀਟਰ ਸੂਟ ਰਹੂਗਾ ਜੀ ਤੇ ਤੁਹਾਡਾ 2.5 ਮੀਟਰ ਦਾ ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਆਊਗਾ ਜੀ। ਅੱਗੇ ਆਪਣੇ ਕੋਲੇ ਆਹ ਸਿੰਗਲ ਹੀ ਹੈ ਜੀ। ਇਹਦਾ ਕਲਰ ਬਹੁਤ ਸੋਹਣਾ ਜੀ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਕਲਰ ਵੀ ਬਹੁਤ ਸੋਹਣਾ। ਇਹ ਸ਼ਾਇਦ ਸਿੰਗਲ ਹੀ ਹੋਊਗਾ। ਦੁਪੱਟਾ ਦੇਖੋ ਜੀ, ਫੋਰ ਸਾਈਡ ਦਾ ਕਿੰਨਾ ਸੋਹਣਾ ਦੁਪੱਟਾ ਇਸ ਦਾ। ਦੁਪੱਟਾ ਬਹੁਤ ਪਿਆਰਾ, ਲੈਂਥ ਪੂਰੀ ਹੁੰਦੀ ਹੈ ਜੀ ਦੁਪੱਟੇ ਦੀ। ਸੂਟ ਹੈ ਨਾ ਜਿਹੜਾ ਪੂਰਾ ਖੁੱਲਾ ਡੁੱਲਾ ਵਧੀਆ ਬਣਦਾ ਜੀ, ਹਰ ਇੱਕ ਦਾ ਬਣ ਜਾਂਦਾ ਲਗਭਗ। ਕੱਟ 5 ਮੀਟਰ ਰਹਿੰਦੀ ਹੈ, ਆਲ ਓਵਰ ਸੂਟ ਹੁੰਦਾ ਜੀ ਇਸ ਦਾ। ਮਸਲੀਨ ਦੁਪੱਟੇ ਨਾਲ ਆਲ ਓਵਰ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜਿਨ੍ਹਾਂ ਦਾ ਪ੍ਰਾਈਸ 1200 ਰੁਪਏ ਹੈ ਜੀ। ਇਹ ਸ਼ਾਪ ਪ੍ਰਾਈਸ ਹੈ, ਜਿਸ ਦੇ ਵਿੱਚ ਆਪਾਂ ਕੋਰੀਅਰ ਐਡ ਨਹੀਂ ਕੀਤਾ ਹੋਇਆ ਜੀ। ਆਪਾਂ ਇਸ ਦੇ ਵਿੱਚ ਕੋਰੀਅਰ ਐਡ ਨਹੀਂ ਕੀਤਾ। ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ।